ਜਿਹੜੀਆਂ ਮੋਟਰਾਂ ਵਾ, ਅੱਗੇ ਤੇ 100-100 ਟਰੱਕ ਨਿਕਲਦਾ ਹੁੰਦਾ ਸੀ, ਟਿੱਪਰ, ਗਾਰ ਕੱਢਦੀ ਸੀ ਕਾਰਪੋਰੇਸ਼ਨ, ਹੁਣ ਕੋਈ ਸਫਾਈ ਨਹੀਂ ਹੁੰਦੀ, ਕੋਈ ਟਿੱਪਰ ਨਹੀਂ ਆਂਦਾ, ਕੋਈ ਮਸ਼ੀਨ ਨਹੀਂ ਆਂਦੀ।
ਜਦੋਂ ਵੀ ਆਉਂਦੇ ਆ ਜੀ, ਇਹੀ ਕਹਿੰਦੇ ਕੋਈ ਤੁਹਾਡੀ ਗਲੀ ਦਾ ਹੱਲ ਕਰਾਤਾ ਜੀ, ਹੁਣ ਤੁਹਾਡੀਆਂ ਜਾਲੀਆਂ ਪਵਾਤੀਆਂ, ਪਾਈਪਲਾਈਨ ਹੁਣ ਤੁਹਾਡੀ ਅੰਡਰਗਰਾਉਂਡ ਪੈ ਗਈ ਹੈ ਜੀ, ਅੱਜ ਤੋਂ ਬਾਅਦ ਪਾਣੀ ਤੁਹਾਡੇ ਘਰ 'ਚ ਨਹੀਂ ਜਾਊਗਾ। ਲੇਕਿਨ ਉਹ ਗੱਲ ਤਾਂ ਉੱਥੇ ਹੀ ਖੜੀ ਹੈ ਜੀ।
ਜਾਨੀ ਨੁਕਸਾਨ ਹੋ ਗਿਆ ਕਿ ਜਨਾਨੀ ਮਰ ਗਈ ਮਹੱਲੇ 'ਚ ਸਾਡੀ, ਸਾਡੀ ਭੈਣ, ਉਹਦੀ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਕਿੱਡੇ ਕੁ ਮਾੜੇ ਹਾਲਾਤ ਹੋਣਗੇ।
ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਦੋਂ ਉਹਨੇ ਦੇਖਿਆ ਕਿ ਮੇਰੇ ਏਰੀਆ ਦਾ ਵਿਕਾਸ ਨਹੀਂ ਹੋ ਰਿਹਾ, ਔਰ ਉਹਨੇ ਜਿਹੜੇ ਆਪਣੇ ਪੱਥਰ ਲਗਾਏ ਹੋਏ ਸੀ, ਆਪਣੇ ਆਪ ਹੀ ਤੋੜਤੇ।
ਐਸਾ ਮਾੜਾ ਹਾਲ, ਸਭ ਤੋਂ ਪੁਰਾਣਾ ਏਰੀਆ ਸ਼ਹਿਰ ਦਾ, ਹਰ ਚੀਜ਼, ਹਰ ਬਸ਼ਰ ਅਸੀਂ, ਸਾਨੂੰ 40-40 ਸਾਲ ਹੋ ਗਏ ਇਸ ਮੁਹੱਲੇ ਦੇ ਵਿੱਚ ਰਹਿੰਦੇ ਨੂੰ, ਪਰ ਐਸੀ ਹਾਲਤ ਸਾਡੇ ਮੁਹੱਲੇ 'ਚ ਕਦੇ ਨਹੀਂ ਸੀ ਹੋਈ।
ਮੈਂ ਕੋਈ ਇੰਜੀਨੀਅਰ ਨਹੀਂ ਹੈਗਾ, ਇਹ ਤਾਂ ਇਹਨਾਂ ਦੇ ਅਫਸਰ ਜਿਹੜੇ ਆ, ਜਿਹੜੇ ਸਿਵਲ ਇੰਜੀਨੀਅਰ ਹੈਗੇ ਆ, ਜਿਨ੍ਹਾਂ ਨੂੰ ਪਤਾ ਹੋਏਗਾ ਇਹਦਾ ਹੱਲ ਕਿੱਦਾਂ ਕਰਨਾ, ਉੱਦਾਂ ਕੱਢਣ। ਸਾਨੂੰ ਤਾਂ ਨਿਕਾਸੀ ਦਾ ਮਤਲਬ ਹੈ।
ਛੱਤ ਕੇ ਤੁਸੀਂ ਪੈਸੇ ਖਾ ਕੇ, ਕਮਿਸ਼ਨਾਂ ਖਾ ਕੇ, ਤੁਸੀਂ ਐਡੇ ਐਡੇ ਢਿੱਡ ਲੈ ਕੇ ਤੁਸੀਂ ਘਰ ਬੈਠ ਗਏ। ਸਾਨੂੰ ਗਰੀਬਾਂ ਨੂੰ ਸਹੀ ਪਾਣੀ 'ਚ ਡੁਬੋ ਕੇ ਤੁਸੀਂ ਛੱਡ ਦਿੱਤਾ।
ਸਮਾਰਟ ਰੋਡ ਬਣਾਈ ਜਾਏਗੀ, ਉਹ ਅਸਲ ਵਿੱਚ ਇੱਕ ਲੋਲੀਪੌਪ ਸਾਬਤ ਹੋਇਆ ਹੈ। ਇਹ ਜਿਹੜਾ ਸਾਰਾ ਏਰੀਆ ਹੈ, ਇੱਕ ਲੋ ਲਾਈਂਗ ਏਰੀਆ ਸੀ, ਜਿੱਥੇ ਆਲਰੇਡੀ ਬਾਰਿਸ਼ ਦੇ ਦਿਨਾਂ ਵਿੱਚ ਪਾਣੀ ਦੇ ਨਿਕਾਸੀ ਦੀ ਬੜੀ ਪ੍ਰੋਬਲਮ ਹੁੰਦੀ ਹੈ।
ਪਤਾ ਨੇ ਕਨੈਕਸ਼ਨ ਦਿੱਤਾ, ਜਦੋਂ ਇੱਥੇ ਕਨੈਕਸ਼ਨ ਦੇ ਕੇ ਕਈਆਂ ਨਾਲ ਫੋਟੋ ਖਿਚਾਉਂਦੇ ਨੇ, ਉਹਨਾਂ ਦੀ ਨੀਚੇ 200-300 ਉਹਨਾਂ ਦੇ ਜਿਹੜੇ ਵਰਕਰ ਨੇ ਕਮੈਂਟ ਕਰਦੇ ਨੇ, "ਕੰਗ੍ਰੈਚੁਲੇਸ਼ਨ ਸਰ, ਤੁਸੀਂ ਪੈਪ ਦਾ ਜੁਆਇੰਟ ਕਰਾਤਾ।"
ਆ ਪਰਸੋਂ ਜਿਹੜੀ ਬਾਰਿਸ਼ ਪਈ ਹੈ, ਸਿਰਫ ਅੱਧਾ ਘੰਟਾ ਬਾਰਿਸ਼ ਪਈ ਹੈ। ਮੈਂ ਆਫਿਸ ਤੋਂ ਆਪਣੇ ਘਰ ਆਇਆ ਤੇ ਮੇਰੇ ਪੱਟ ਤੱਕ ਪਾਣੀ ਸੀ, ਪੱਟ ਤੱਕ ਪਾਣੀ ਸੀ, ਜਿਹਦੇ ਵਿੱਚੋਂ ਮੈਂ ਲੰਘ ਕੇ ਆਪਣੇ ਘਰ ਗਿਆ।
ਪਰ ਇਹ ਪਹਿਲੀ ਵਾਰੀ ਹੈ ਕਿ ਜਦੋਂ ਮੈਨੂੰ ਇੱਥੇ ਕਿਸੇ ਸੜਕ ਦੇ ਰੋਕਣ ਵਾਸਤੇ ਨੂੰ ਆਉਣਾ ਪਿਆ। ਇੰਨਾ ਬੁਰਾ ਹਾਲ ਹੈ, ਤੁਹਾਨੂੰ ਦੱਸ ਨਹੀਂ ਸਕਦੇ। ਅੱਧਾ ਘੰਟਾ ਮੀਂਹ ਪੈਂਦਾ ਹੈ, ਅੱਧਾ ਘੰਟਾ ਮੀਂਹ ਪੈਂਦਾ ਹੈ, ਸਾਨੂੰ ਸਾਰੇ ਦਿਨ ਵਾਸਤੇ ਕਮਰੇ 'ਚ ਆਪਣੇ ਘਰੇ ਡੱਕ ਕੇ ਬਹਿਣਾ ਪੈਂਦਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ ਸ਼ਿਵਾਜੀ ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨਾਲੇ ਬਣਨ ਤੋਂ ਬਾਅਦ ਵੀ ਲੋਕਾਂ ਦਾ ਹੱਲ ਨਹੀਂ ਹੈ। ਲਗਾਤਾਰ ਲੋਕਾਂ ਦੇ ਘਰ ਬਰਸਾਤਾਂ ਦਾ ਪਾਣੀ ਅਤੇ ਗਲੀਆਂ 'ਚ ਪਾਣੀ 6-6 ਘੰਟੇ ਖੜਿਆ ਰਹਿੰਦਾ ਵੈ। ਲੋਕ ਨੇ ਜਿਹੜੇ ਕਿ ਤੰਗ ਪਰੇਸ਼ਾਨ ਹੋ ਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ। ਤਸਵੀਰਾਂ ਨੇ ਦੇਖ ਸਕਦੇ ਹੋ ਕਿ ਮਹੱਲੇਦਾਰ ਵਾਲੇ ਅੱਜ ਘਰਾਂ ਤੋਂ ਬਾਹਰ ਆ ਪਰੇਸ਼ਾਨ ਹੋ ਕੇ ਘਰਾਂ ਤੋਂ ਬਾਹਰ ਆ ਕੇ ਲੋਕ ਨਾਲੇ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਨੇ। ਕਾਰਨ ਹੈ ਕਿ ਬਰਸਾਤਾਂ ਦਾ ਪਾਣੀ ਜਿਹੜਾ ਕੀ ਹੈ ਮਹੱਲਿਆਂ ਦੇ ਵਿੱਚ ਖੜ ਜਾਂਦਾ ਤੇ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ ਤੇ ਲੱਖਾਂ ਦਾ ਨੁਕਸਾਨ ਜਿਹੜਾ ਕੀ ਹੈ ਸਾਡਾ ਹੋ ਜਾਂਦਾ ਵੈ। ਲਗਾਤਾਰ ਇਹ ਨਾਲਾ ਜਿਹੜਾ ਕੀ ਹੈ ਬਣਾਇਆ ਗਿਆ ਸੀਗਾ, ਨਾਲਾ ਜਿਹੜਾ ਛੱਤਿਆ ਗਿਆ ਸੀਗਾ, ਤਾਂ ਹੀ ਛੱਤਿਆ ਗਿਆ ਸੀ ਕਿਉਂਕਿ ਬਰਸਾਤਾਂ ਦਾ ਪਾਣੀ ਜਿਹੜਾ ਕੀ ਹੈ ਘਰਾਂ ਦੇ ਵਿੱਚ ਨਾ ਜਾ ਪਾਵੇ ਤੇ ਗਲੀਆਂ ਦੇ ਵਿੱਚ ਨਾ ਜਾ ਪਾਵੇ ਤੇ ਇਸ ਕਰਕੇ ਜਿਹੜਾ ਕਿ ਲੋਕ ਤੰਗ ਪਰੇਸ਼ਾਨ ਨਾ ਹੋ ਪਾਉਣ। ਜਿਹੜਾ ਸਾਰਾ ਪਾਣੀ ਬਰਸਾਤਾਂ ਦਾ ਪਾਣੀ ਹੈ ਇਹਦੇ ਅੰਦਰ ਜਾਵੇ ਤੇ ਹੋਰ ਵੀ ਜਿਹੜਾ ਕੀ ਹੈ ਗਲੀ ਮਹੱਲੇ ਵਾਲੇ ਤਾਂ ਕੋਈ ਤੰਗ ਪਰੇਸ਼ਾਨ ਨਾ ਹੋ, ਕਿਉਂਕਿ ਕਿਸੇ ਵੀ ਕਾਰਨ ਜਿਹੜਾ ਕੀ ਹੈ ਬਰਸਾਤਾਂ ਦਾ ਪਾਣੀ ਲੋਕਾਂ ਦੇ ਘਰੇ ਅੰਦਰ ਨਾ ਜਾਵੇ ਤੇ ਨੁਕਸਾਨ ਪਾਣੀ ਨਾ ਹੋਵੇ। ਤੇ ਹੁਣ ਮਹੱਲੇ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਕੀ ਐਸਾ ਕਾਰਨ ਹੈ, ਰੋਸ ਪ੍ਰਦਰਸ਼ਨ ਕਰਨਾ ਕੀ ਹੈ? ਨਾਲਾ ਸਹੀ ਨਹੀਂ ਬਣਿਆ ਜਾਂ ਬਣਾਉਣ ਤੋਂ ਪਹਿਲਾਂ ਇਸ ਦਾ ਨਕਸ਼ਾ ਨਹੀਂ ਦੇਖਿਆ ਗਿਆ ਜਾਂ ਇਹਦੇ ਨਾਲ ਤੋਂ ਨਾ ਬਣਾਉਣ ਤੋਂ ਪਹਿਲਾਂ ਜਾਂ ਪਾਈਪਾਂ ਨਹੀਂ ਜੋੜੀਆਂ ਗਈਆਂ ਸੀਗੀਆਂ? ਨਾਲਾ ਬਣਾਏ ਨੂੰ ਇੰਨੇ ਸਾਲ ਹੋ ਗਏ ਨੇ, ਪਰ ਨਾਲੇ ਦੇ ਵਿੱਚ ਪਹਿਲੇ ਪਿਛਲੇ ਵੀ ਪ੍ਰਦਰਸ਼ਨ ਹੋਏ ਸ਼ਿਵਾਜੀ ਨਗਰ ਦੇ ਵਿੱਚ, ਨਾਲਾ ਜਾਲੀ ਪਾਈ ਗਈ ਸੀ ਤੇ ਇਸ ਤੋਂ ਬਾਅਦ ਕਨੈਕਟੀਵਿਟੀ ਕੀਤੀ ਗਈ ਹੈ, ਹਾਲੇ ਵੀ ਜਿਹੜਾ ਪਾਣੀ ਬਾਹਰ ਹੀ ਹੈ ਲੋਕਾਂ ਦੇ ਘਰਾਂ ਦਾ।
ਭਾਜੀ, 3-3, 4-4 ਫੁੱਟ ਪਾਣੀ ਹੁੰਦਾ ਹੈ। ਅੱਗੇ ਵੀ ਬਰਸਾਤੀ ਪਾਣੀ ਆਂਦਾ ਸੀ ਪਰ ਨਿਕਲ ਜਾਂਦਾ ਸੀ। ਨਿਕਾਸੀ ਵਾਸਤੇ ਪ੍ਰੋਵੀਜ਼ਨ ਹੀ ਨਹੀਂ ਰੱਖੇ ਇਹਨਾਂ ਨੇ। ਜਿਹੜੀਆਂ ਮੋਟਰਾਂ ਵਾ, ਅੱਗੇ ਤੇ 100-100 ਟਰੱਕ ਨਿਕਲਦਾ ਹੁੰਦਾ ਸੀ, ਟਿੱਪਰ, ਗਾਰ ਕੱਢਦੀ ਸੀ ਕਾਰਪੋਰੇਸ਼ਨ। ਹੁਣ ਕੋਈ ਸਫਾਈ ਨਹੀਂ ਹੁੰਦੀ, ਕੋਈ ਟਿੱਪਰ ਨਹੀਂ ਆਂਦਾ, ਕੋਈ ਮਸ਼ੀਨ ਨਹੀਂ ਆਂਦੀ, ਕੋਈ ਸਫਾਈ ਨਹੀਂ ਹੁੰਦੀ। ਜਿਹੜੀ ਇਹਨਾਂ ਨੇ ਸੀਵਰ ਲਾਈਨ ਕਨੈਕਟ ਕੀਤੀ ਹੈ, ਉਹ ਉਲਟ ਕਰਤੀ ਹੈ, ਉਲਟਾ ਮਹੱਲੇ 'ਚ ਬੈਕ ਮਾਰ ਰਹੀ ਹੈ। ਅੱਗੇ ਮੋਟਰ 25 ਹਾਰਸ ਪਾਵਰ ਦੀ ਸੀ, ਅੱਜ ਮੋਟਰ 10 ਹਾਰਸ ਪਾਵਰ ਦੀ ਲੱਗੀ ਹੋਈ ਹੈ। ਉਲਟਾ ਡਿਮੋਸ਼ਨ ਕਰ ਰਹੇ ਆ। ਅੱਗੇ ਲਾਈਨਾਂ ਵੱਡੀਆਂ ਚੱਲ ਰਹੀਆਂ ਸੀ, ਹੁਣ ਲਾਈਨਾਂ ਛੋਟੀਆਂ ਚੱਲ ਰਹੀਆਂ। ਇਲਾਕੇ 'ਚ ਪਾਣੀ ਦੀ ਹਾਹਾਕਾਰ ਮਚੀ ਹੋਈ ਹੈ। ਗੰਦਾ ਪਾਣੀ ਆਂਦਾ ਵੈ, ਲੈਟਰਿੰਗ ਵਾਲਾ, ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ ਵੈ। ਇੱਥੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਕਿਸੇ ਦੇ ਫਰਿੱਜ ਸੜ ਗਏ, ਕਿਸੇ ਦੇ ਬੈੱਡ ਟੁੱਟ ਗਏ, ਜਾਨੀ ਨੁਕਸਾਨ ਹੋ ਗਿਆ। ਇੱਕ ਜਨਾਨੀ ਮਰ ਗਈ ਮਹੱਲੇ 'ਚ ਸਾਡੀ, ਸਾਡੀ ਭੈਣ, ਉਹਦੀ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਕਿੱਡੇ ਕੁ ਮਾੜੇ ਹਾਲਾਤ ਹੋਣਗੇ। ਪੰਜਾਬ ਸਰਕਾਰ ਤੇ ਅਪੀਲ ਕਰ ਕਰ ਥੱਕ ਗਏ ਆ, ਕੋਈ ਸੁਣਵਾਈ ਨਹੀਂ। ਇਨਸਾਨੀਅਤ ਹੈ ਹੀ ਨਹੀਂ ਇਹਨਾਂ 'ਚ। ਐਡੀ ਮਾੜੀ ਸਰਕਾਰ ਮੈਂ ਜ਼ਿੰਦਗੀ 'ਚ ਨਹੀਂ ਦੇਖੀ ਜਿੰਨੀ ਮਾੜੀ ਸਰਕਾਰ ਇਹ ਆ ਗਈ ਹੈ।
ਨਹੀਂ, ਜੇ ਪਾਣੀ ਘਰਾਂ ਜਾਂਦਾ ਵਿੱਚ ਨਾਲਾ ਕਿਉਂ ਛੱਤਿਆ? ਨਾਲਾ ਬਣਾਇਆ ਹੀ ਕਿਉਂ ਹੈ?
ਨਾਲਾ ਸਹੂਲਤ ਵਾਸਤੇ ਛੱਤਿਆ ਸੀਗਾ, ਇਹਨਾਂ ਨੇ ਉਸ ਤਰੀਕੇ ਨਾਲ ਨਹੀਂ ਬਣਾਇਆ ਜਿਸ ਤਰੀਕੇ ਨਾਲ ਬੰਨਾ। ਹੁਣ ਦੇਖੋ, ਮੈਂ ਸਿਵਲ ਇੰਜੀਨੀਅਰ ਨਹੀਂ ਕੀਤੀ, ਮੈਂ ਕੋਈ ਇੰਜੀਨੀਅਰ ਨਹੀਂ ਹੈਗਾ। ਇਹ ਤਾਂ ਇਹਨਾਂ ਦੇ ਅਫਸਰ ਜਿਹੜੇ ਆ, ਜਿਹੜੇ ਸਿਵਲ ਇੰਜੀਨੀਅਰ ਹੈਗੇ ਆ, ਜਿਨ੍ਹਾਂ ਨੂੰ ਪਤਾ ਹੋਏਗਾ ਇਹਦਾ ਹੱਲ ਕਿੱਦਾਂ ਕੱਢਣਾ, ਉੱਦਾਂ ਕੱਢਣ। ਸਾਨੂੰ ਤਾਂ ਨਿਕਾਸੀ ਦਾ ਮਤਲਬ ਹੈ, ਜਿਵੇਂ ਸਾਡਾ ਨਿਕਾਸੀ ਹੁੰਦੀ ਸੀ ਉਵੇਂ ਕਰ ਦੇਣ। ਅਸੀਂ ਤਾਂ ਕਹਿੰਦੇ ਹੀ ਨਹੀਂ ਹੈਗੇ। ਆਂਦੇ ਆ, ਬਸ ਮਿੱਠੀ ਗੋਲੀ ਦੇ ਕੇ ਚਲੇ ਜਾਂਦੇ ਆ। ਜਿਹੜਾ ਬੋਲਦਾ ਵਾ ਉਹਦੇ ਵਰਖਲਾਫ ਕਹਿੰਦੇ ਆ ਜੀ ਕਾਰਵਾਈ ਕੀਤੀ ਜਾਏਗੀ। ਦੱਸੋ ਕੀ ਕਰੀਏ ਹੁਣ?
ਬਿਲਕੁਲ, ਆਮ ਬੰਦਾ ਜਿਹੜਾ ਕਿ ਆਵਾਜ਼ ਚੱਕਦਾ ਵਾ ਤੇ ਉਹਦੇ ਖਿਲਾਫ ਜਿਹੜੀ ਕਿ ਕਾਰਵਾਈ ਜਿਹੜੀ ਕੀ ਹੈ ਕੀਤੀ ਜਾਂਦੀ ਹੈ। ਤੇ ਭਾਜੀ, ਕਿਹੜੇ ਕਿਹੜੇ ਵਾਅਦੇ ਦੇ ਕੇ ਗਏ ਆ ਤੁਹਾਨੂੰ?
ਜਦੋਂ ਵੀ ਆਉਂਦੇ ਆ ਜੀ, ਇਹੀ ਕਹਿੰਦੇ ਕੋਈ ਨਹੀਂ, ਤੁਹਾਡੀ ਗਲੀ ਦਾ ਹੱਲ ਕਰਾਤਾ ਜੀ, ਹੁਣ ਤੁਹਾਡੀਆਂ ਜਾਲੀਆਂ ਪਵਾਤੀਆਂ, ਪਾਈਪਲਾਈਨ ਹੁਣ ਤੁਹਾਡੀ ਅੰਡਰਗਰਾਉਂਡ ਪੈ ਗਈ ਹੈ ਜੀ, ਅੱਜ ਤੋਂ ਬਾਅਦ ਪਾਣੀ ਤੁਹਾਡੇ ਘਰ 'ਚ ਨਹੀਂ ਜਾਊਗਾ। ਲੇਕਿਨ ਉਹ ਗੱਲ ਤਾਂ ਉੱਥੇ ਹੀ ਖੜੀ ਹੈ ਜੀ। ਕੋਈ ਚੀਜ਼ ਦਾ ਹੱਲ ਨਹੀਂ ਹੋਇਆ ਅੱਜ ਤੱਕ ਜੀ। ਲੇਕਿਨ ਮੈਂ ਤਾਂ ਇਹ ਇੰਨੀ ਨਿਕੰਮੀ ਸਰਕਾਰ, ਇੰਨੇ ਨਿਕੰਮੇ ਐਮਐਲਏ ਚੁਣੇ ਚੁਣ ਕੇ ਅਸੀਂ ਭੇਜੇ ਕਿ ਜਿਹਦਾ ਮੈਂ ਕੁਝ ਦੱਸ ਨਹੀਂ ਸਕਦਾ। ਜਿਹੜੇ ਲੋਕਾਂ ਨੂੰ ਅਸੀਂ ਕਹਿੰਦੇ ਸੀ ਵੀ ਇਹਨਾਂ ਨੂੰ ਵੋਟਾਂ ਪਾਓ, ਅੱਜ ਉਹੀ ਲੋਕ ਸਾਨੂੰ ਅੱਜ ਜੁੱਤੀਆਂ ਮਾਰਦੇ ਨੇ ਵੀ ਤੁਹਾਡੇ ਕਹਿਣ ਤੇ ਵੋਟਾਂ ਪਾਈਆਂ ਸੀਗੀਆਂ, ਅੱਜ ਸਾਡਾ ਹਾਲ ਦੇਖ ਲਓ ਕੀ ਹੈ। ਐਸਾ ਮਾੜਾ ਹਾਲ, ਸਭ ਤੋਂ ਪੁਰਾਣਾ ਏਰੀਆ ਸ਼ਹਿਰ ਦਾ, ਹਰ ਚੀਜ਼, ਹਰ ਬਸ਼ਰ ਅਸੀਂ, ਸਾਨੂੰ 40-40 ਸਾਲ ਹੋ ਗਏ ਇਸ ਮੁਹੱਲੇ ਦੇ ਵਿੱਚ ਰਹਿੰਦੇ ਨੂੰ, ਪਰ ਐਸੀ ਹਾਲਤ ਸਾਡੇ ਮੁਹੱਲੇ 'ਚ ਕਦੀ ਨਹੀਂ ਸੀ ਹੋਈ। ਅਸੀਂ ਹੁਣ ਜਦੋਂ ਵੀ ਅਪੀਲ ਕੀਤੀ ਹੈ ਤੇ ਉੱਥੇ ਥ੍ਰੈਟ ਕਰਦੇ ਆ ਜੀ, ਉਹਦੇ ਪਰਚਾ ਹੋ ਜਾਏ। ਉਹ ਅਸੀਂ ਕਾਹਨੂੰ ਪਰਚੇ ਤੋਂ ਡਰਦੇ ਆ ਭਰਾਵਾ? ਵੀ ਇੱਕ ਇੱਕ ਛੱਡ ਕੇ ਤੂੰ 100 ਪਰਚਾ ਸਾਡੇ ਤੇ ਕਰਾ। ਲੋਕਾਂ ਲਈ, ਆਪਣੇ ਮੁਹੱਲੇ ਲਈ ਆਪਾਂ ਜਾਨ ਵੀ ਦੇਣ ਨੂੰ ਤਿਆਰ ਹਾਂ। ਪਰਚੇ ਸਾਡੇ ਤੋਂ, ਪਰਚੇ ਦੇ ਸਾਨੂੰ ਕੁਝ ਨਹੀਂ ਡਰ ਲੱਗਦੇ।
ਸਮਾਰਟ ਸਿਟੀ ਹੈ Ludhiana ਸ਼ਹਿਰ।
ਹਾਂਜੀ, ਸਮਾਰਟ ਸਿਟੀ ਦਾ ਹਾਲ ਅਗਰ ਦੇਖਣਾ ਹੈ ਤੇ ਬਾਰਿਸ਼ ਆ ਜਾਂਦੇ ਹੋ ਜੀ, ਮੈਂ ਪੱਤਰਕਾਰ ਭਾਈਆਂ ਨੂੰ ਵੀ ਬੁਲਾ ਲਾਂਗਾ, ਸਾਰਾ ਮੀਡੀਆ ਵੀ ਆ ਜਾਏਗਾ ਜੀ, ਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਨੇ, ਅਫਸਰਾਂ ਨੂੰ ਵੀ ਬੁਲਾ ਲਾਂਗੇ ਵੀ ਆਹ ਦੇਖੋ ਤੁਸੀਂ ਸਾਡੇ ਮੁਹੱਲੇ ਦਾ ਹਾਲ ਕੀ ਕੀਤਾ।
ਗਲੀਆਂ ਤੋਂ 4-4 ਫੁੱਟ ਉੱਪਰ ਤੁਸੀਂ ਨਾਲਾ ਰੱਖ ਰੱਖ ਕੇ, ਤੁਸੀਂ ਛੱਤ ਕੇ, ਤੁਸੀਂ ਪੈਸੇ ਖਾ ਕੇ, ਕਮਿਸ਼ਨਾਂ ਖਾ ਕੇ, ਤੁਸੀਂ ਐਡੇ ਐਡੇ ਢਿੱਡ ਲੈ ਕੇ ਤੁਸੀਂ ਘਰ ਬੈਠ ਗਏ। ਸਾਨੂੰ ਗਰੀਬਾਂ ਨੂੰ ਪਾਣੀ 'ਚ ਡੁਬੋ ਕੇ ਤੁਸੀਂ ਛੱਡ ਦਿੱਤਾ। ਲਾਹਨਤ ਹੈ ਇਹੋ ਜਿਹੇ ਬੰਦਿਆਂ ਦੀ, ਜਿਹੜੇ ਬੰਦਿਆਂ ਨੂੰ ਇਨਸਾਨੀਅਤ ਹੀ ਨਹੀਂ, ਜਿਹਨੂੰ ਪਤਾ ਵੀ ਮੈਂ ਲੋਕਾਂ ਦੇ ਲਈ ਭਲਾਈ ਲਈ ਕੀ ਕੰਮ ਕਰਨਾ। ਜਿਹੜੇ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ, ਵਿਧਾਨ ਸਭਾ ਭੇਜਿਆ, ਕਿਸੇ ਨੂੰ ਪਾਰਲੀਮੈਂਟ, ਉਹਨਾਂ ਲੋਕਾਂ ਦੀ ਅੱਜ ਇਹ ਦੁਰਦਸ਼ਾ ਹੈ। ਮੈਂ ਇਸ ਤੋਂ ਸ਼ੇਮ, ਮੈਂ ਇਸ ਤੋਂ ਵੱਧ ਮਾੜੀ ਗੱਲ, ਮੈਂ ਇਸ ਤੋਂ ਮਾੜਾ ਦੁਨੀਆ ਦੇ ਵਿੱਚ ਕੋਈ ਕੰਮ ਨਹੀਂ ਦੇਖ ਸਕਦਾ, ਜੋ ਹਾਲਤ ਇਸ ਸਰਕਾਰ ਨੇ, ਉਹ ਇਸ ਮੌਜੂਦਾ ਐਮਐਲਏ ਨੇ ਸਾਡੀ ਕੀਤੀ।
ਸੋ ਬਿਲਕੁਲ ਇਹ ਤਸਵੀਰਾਂ ਨੇ, ਲੋਕ ਮਹੱਲੇ ਵਾਲੇ ਇਕੱਠੇ ਹੋਏ ਨੇ, ਮੁਰਦਾਬਾਦ ਦੇ ਨਾਰੇ ਜਿਹੜੇ ਕਿ ਲਾਏ ਜਾ ਰਹੇ ਨੇ। ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਸ਼ਿੰਗਾਰ ਦੇ ਨਾਲੇ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਇੱਕ ਵਿਅਕਤੀ ਵੀ ਮੇਰੇ ਨਾਲ ਜੁੜ ਚੁੱਕੇ ਨੇ, ਜਿਹੜੇ ਕਿ ਦੇਖ ਸਕਦੇ ਹੋ ਤੁਸੀਂ ਤਸਵੀਰ ਉਹਨਾਂ ਦੀ। ਹਾਲਾਂਕਿ ਸਰੀਰਕ ਉਹ ਠੀਕ ਨਹੀਂ ਹੈ, ਪਰ ਫਿਰ ਵੀ ਜਿਹੜਾ ਕੀ ਹੈ ਇੱਥੇ ਪਾਣੀ ਉਹਨਾਂ ਦੇ ਘਰੇ ਵੜ ਜਾਂਦਾ, ਪਰੇਸ਼ਾਨ ਹੋ ਕੇ ਇਹ ਵੀ ਅੱਜ ਇੱਥੇ ਪ੍ਰਦਰਸ਼ਨ ਕਰਨ ਨੇ। ਕੀ ਕਾਰਨ ਹੈ? ਤੁਸੀਂ ਤਾਂ ਠੀਕ ਵੀ ਨਹੀਂ ਹੈਗੇ, ਤਾਂ ਵੀ ਪ੍ਰਦਰਸ਼ਨ ਕਰਨਾ ਹੈ?
ਸਰ, ਇਹ ਕਾਰਪੋਰੇਸ਼ਨ ਨੇ ਬਣਾਇਆ ਸੀਗਾ ਨਾਲੇ ਨੂੰ ਕਵਰ ਕਰਨ ਦਾ, ਇਹ ਟੋਟਲੀ ਆਲ ਟੂਗੇਦਰ ਇੱਕ ਫੇਲਿਅਰ ਪ੍ਰੂਵ ਹੋਇਆ। ਇੱਥੇ ਨਾਲਾ ਛੱਤ ਕੇ ਜੋ ਸਮਾਰਟ ਸਿਟੀ ਦੇ ਅੰਡਰ ਇੱਕ ਸਾਰਾ ਕੁਝ ਕੀਤਾ ਗਿਆ ਕਿ ਇੱਥੇ ਇੱਕ ਸਮਾਰਟ ਰੋਡ ਬਣਾਈ ਜਾਏਗੀ, ਉਹ ਅਸਲ ਵਿੱਚ ਇੱਕ ਲੋਲੀਪੌਪ ਸਾਬਤ ਹੋਇਆ ਹੈ। ਇਹ ਜਿਹੜਾ ਸਾਰਾ ਏਰੀਆ ਹੈ, ਇੱਕ ਲੋ ਲਾਈਂਗ ਏਰੀਆ ਸੀ, ਜਿੱਥੇ ਆਲਰੇਡੀ ਬਾਰਿਸ਼ ਦੇ ਦਿਨਾਂ ਵਿੱਚ ਪਾਣੀ ਦੇ ਨਿਕਾਸੀ ਦੀ ਬੜੀ ਪ੍ਰੋਬਲਮ ਹੁੰਦੀ ਸੀ। ਪਿੱਛੋਂ ਟਰਾਂਸਪੋਰਟ ਨਗਰ ਤੋਂ ਪਾਣੀ ਆ ਜਾਂਦਾ ਸੀ, ਸਮਰਾਲਾ ਚੌਂਕ ਤੋਂ ਪਾਣੀ ਆ ਜਾਂਦਾ ਸੀ। ਅਲਟੀਮੇਟਲੀ ਕੀ ਕੀਤਾ ਗਿਆ, ਇਹਨੂੰ ਪੁਸ਼ਅਪ ਕਰਕੇ, ਨਾਲੇ ਨੂੰ ਚੌੜਾ ਕਰਕੇ ਸੜਕ ਬਣਾਈ ਗਈ ਕਿ ਇਹ ਇੱਥੇ ਇੱਕ ਵਧੀਆ ਮਤਲਬ ਮਾਹੌਲ ਬਣ ਜਾਏਗਾ, ਓਵਰਆਲ ਜਿਹੜੇ ਏਰੀਆ ਦੀ ਵੈਲਿਊ ਹੋਈ ਵਧੇਗੀ। But ultimately I fail to understand ਕਿ ਕਿਹੜੇ ਬੇਵਕੂਫ ਇੰਜੀਨੀਅਰਸ ਨੇ ਇੱਥੇ ਵਰਕਆਊਟ ਕੀਤਾ ਹੈ। ਇਹ ਆਲ ਟੂਗੇਦਰ ਨਾ ਫਾਲਟੀ ਪਲਾਨ ਹੈ। ਇੱਕ ਅਨਪੜ੍ਹ ਬੰਦੇ ਨੂੰ ਵੀ ਸਮਝ ਆਉਂਦੀ ਹੈ ਕਿ ਜਿੱਥੋਂ ਸਾਰਾ ਪਾਣੀ ਇਦਾਂ ਆ ਰਿਹਾ ਹੈ, ਇੱਥੋਂ ਨਿਕਲ ਰਿਹਾ ਹੈ, ਤੇ ਜੇ ਆਪਾਂ ਨਾਲੇ ਵਾਲੇ ਨੂੰ ਜਗ੍ਹਾ ਤੋਂ ਉੱਚਾ ਕਰ ਦਾਂਗੇ ਤਾਂ ਅਲਟੀਮੇਟਲੀ ਪਾਣੀ ਕਿੱਥੇ ਜਾਏਗਾ? ਇਹ ਤੋਂ ਇੱਕ ਅਨਪੜ੍ਹ ਬੰਦਾ ਵੀ ਬੜੇ ਪਿਆਰ ਨਾਲ ਸਮਝ ਸਕਦਾ ਹੈ ਕਿ ਜੋ ਪਲਾਨ ਇੱਥੇ ਨਾਲੇ ਦਾ ਬਣਾਇਆ ਗਿਆ, ਉਹ ਨਿਕਾਸੀ ਕਿੱਦਾਂ ਹੋਏਗੀ ਅਲਟੀਮੇਟਲੀ। ਤੇ ਇਹੀ ਇੱਥੇ ਪ੍ਰੂਵ ਹੋਇਆ ਵੈ। ਮੈਂ ਕਹਿਣਾ ਨਹੀਂ ਚਾਹੁੰਦਾ, ਬਟ ਪਰਸਨਲੀ ਇਹ ਮੈਂ ਦੱਸਣਾ ਚਾਹੂੰਗਾ, ਮੈਂ ਇੱਕ ਡਿਸੇਬਲਡ ਬੰਦਾ ਆ। ਪਰਸੋਂ ਜਿਹੜੀ ਬਾਰਿਸ਼ ਪਈ ਹੈ, ਸਿਰਫ ਅੱਧਾ ਘੰਟਾ ਬਾਰਿਸ਼ ਪਈ ਹੈ, ਮੈਂ ਆਫਿਸ ਤੋਂ ਆਪਣੇ ਘਰ ਆਇਆ ਤੇ ਮੇਰੇ ਪੱਟ ਤੱਕ ਪਾਣੀ ਸੀ, ਪੱਟ ਤੱਕ ਪਾਣੀ ਸੀ, ਜਿਹਦੇ ਵਿੱਚੋਂ ਮੈਂ ਲੰਘ ਕੇ ਆਪਣੇ ਘਰ ਗਿਆ। ਜੇ ਕਿਤੇ ਉੱਥੇ ਮੈਂ ਡਿੱਗ ਜਾਂਦਾ ਤਾਂ ਮੇਰੇ ਵਰਗੇ ਬੰਦੇ ਦਾ ਉੱਥੇ ਕੀ ਲੱਭਣਾ ਸੀ? ਕੱਖ ਵੀ ਨਹੀਂ। ਇਹ ਚੀਜ਼ ਪਰਸਨਲੀ ਸਾਡੇ ਕੌਂਸਲਰ ਸਾਹਿਬ ਨੂੰ ਪਤਾ ਹੈ, ਐਮਐਲਏ ਸਾਹਿਬ ਨੂੰ ਪਤਾ ਹੈ, ਕਿੰਨੀ ਵਾਰੀ ਪ੍ਰੋਬਲਮਸ ਕਮਿਊਨੀਕੇਟ ਕੀਤੀਆਂ ਜਾ ਚੁੱਕੀਆਂ ਨੇ, ਕਮਿਸ਼ਨਰ ਸਾਹਿਬ ਤੱਕ ਆਵਾਜ਼ ਪਹੁੰਚਾਈ ਜਾ ਰਹੀ ਹੈ। ਰਾਦਰ ਪਰਸੋਂ ਜਿਹੜੇ ਐਕਸੀਐਨ ਸਾਹਿਬ ਨੇ, ਇੱਥੇ ਜ਼ੋਨ B 'ਚ ਬੈਠਦੇ ਨੇ, ਮਿਸਟਰ ਰਣਬੀਰ ਸਿੰਘ ਜੀ, ਉਹਨਾਂ ਨੇ ਵਿਜ਼ਿਟ ਕੀਤਾ, ਨਾਲ ਉਹਨਾਂ ਦੇ ਪੂਰਾ ਅਮਲਾ ਆਇਆ ਉਹਨਾਂ ਦੇ, ਬਟ ਉਹ ਸਾਰਾ ਕੁਝ ਦੇਖ ਦਿਖਾ ਕੇ ਗੋਲੀ ਦੇ ਕੇ ਚਲੇ ਗਏ ਕਿ ਇਹਦਾ ਅਸੀਂ ਹੁਣ ਹੱਲ ਕੱਢ ਕੇ ਜਾਵਾਂਗੇ। ਆਪਣੇ ਬੰਦਿਆਂ ਨੂੰ ਇੱਥੇ ਡਿਪਿਊਟ ਕਰਕੇ ਗਏ, ਬਟ ਜਦੋਂ ਉਹ ਚਲੇ ਗਏ ਉਸ ਤੋਂ ਅੱਧੇ ਘੰਟੇ ਦੇ ਬਾਅਦ ਅੰਦਰ ਅੰਦਰ ਸਾਰੇ ਬੰਦੇ ਉਹਨਾਂ ਦੇ ਇੱਥੋਂ ਗਾਇਬ ਹੋ ਗਏ।
ਮਤਲਬ ਦੇਖਾ ਦਿਖਾਈ ਕਰਨਾ ਹੈ ਜੀ।
ਜੋ ਉਹਨਾਂ ਨੇ ਹਾਂ ਬਿਲਕੁਲ, ਉਹ ਆ ਕੇ ਆਪਣੀ ਖਾਨਾ ਪੂਰਤੀ ਕਰ ਗਏ ਕਿ ਮੈਂ ਤੁਹਾਡੇ ਨਾਲ ਖੜਾ, ਬਟ ਅਲਟੀਮੇਟਲੀ ਪ੍ਰੋਬਲਮ ਇਹ ਹੈ, ਜੋ ਰਿਐਲਿਟੀ ਹੈ ਉਹ ਇਹ ਹੈ ਕਿ ਇੱਥੇ ਜਦੋਂ ਵੀ ਅੱਧਾ ਘੰਟਾ ਵੀ ਬਾਰਿਸ਼ ਪੈਂਦੀ ਹੈ, ਪਾਣੀ ਸਾਰੀਆਂ ਗਲੀਆਂ 'ਚ ਬਲੌਕ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਪਾਣੀ ਨਿਕਲਣ ਦੇ ਲਈ ਘੱਟੋ ਘੱਟ 5 ਤੋਂ 6 ਘੰਟੇ ਦਾ ਸਮਾਂ ਚਾਹੀਦਾ ਹੈ। ਉਨੀ ਦੇਰ ਕੋਈ ਬੰਦਾ ਆਪਣੇ ਘਰ ਨਹੀਂ ਪਹੁੰਚ ਸਕਦਾ। ਖਾਸ ਤੌਰ ਤੇ ਬਜ਼ੁਰਗ ਲੋਕ, ਡਿਸੇਬਲਡ ਬੱਚਿਆਂ ਨੂੰ ਤੇ ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇੱਥੇ ਆ ਕੇ ਇਲਾਕੇ ਦੀ ਸੁੱਧ ਲਈ ਜਾਵੇ, ਛੇਤੀ ਤੋਂ ਛੇਤੀ ਕੁਝ ਕੀਤਾ ਜਾਵੇ, ਨਹੀਂ ਤਾਂ ਮੈਨੂੰ ਇਹ ਕਹਿਣ 'ਚ ਕੋਈ ਹਿਚਕ ਨਹੀਂ ਗੀ ਕਿ ਕਮਿਸ਼ਨਰ ਕਾਰਪੋਰੇਸ਼ਨ, ਐਮਐਲਏ ਸਾਹਿਬ, ਕੌਂਸਲਰ ਤੇ ਸਾਰੇ ਨਗਰ ਨਿਗਮ ਦਾ ਜਿੰਨਾ ਵੀ ਅਮਲਾ ਹੈ, ਉਹਨਾਂ ਨੂੰ ਡੁੱਬ ਕੇ ਇਸੇ ਨਾਲੇ 'ਚ ਡੁੱਬ ਮਰ ਜਾਣ ਦੀ ਲੋੜ ਹੈ।
ਸੋ ਬਿਲਕੁਲ ਬੜੀ ਵੱਡੀ ਗੱਲ ਕਹਿਤੀ ਹੈ ਇੱਕ ਵਿਅਕਤੀ ਨੇ ਕਿ ਜੇਕਰ ਨਾਲਾ ਸਾਫ਼ ਨਹੀਂ ਕਰ ਸਕਦੇ। ਇੱਕ ਨੌਜਵਾਨ, ਹਾਂਜੀ, ਕੀ ਕਹਿੰਦੇ?
ਐਤਕੀ ਜਿਹੜਾ ਦੁੱਖ ਪਰੇਸ਼ਾਨੀ ਹੋਈ ਹੈ ਨਾ, 1 ਘੰਟੇ ਦੀ ਬਾਰਿਸ਼ ਤੋਂ ਬਾਅਦ ਸਾਨੂੰ ਲੱਗਾ ਪਾਣੀ ਨਹੀਂ ਆਊਗਾ। ਜਦੋਂ ਬਾਰਿਸ਼ ਬੰਦ ਹੋਣ ਤੋਂ ਬਾਅਦ 1.5 ਫੁੱਟ ਪਾਣੀ ਅੰਦਰ ਆ ਗਿਆ ਨਾ, ਉਹ ਗੱਲ ਦੀ ਸਮਝ ਨਹੀਂ ਆਈ ਐਤਕੀ।
ਨਹੀਂ, ਸਾਰਾ ਪਾਣੀ ਸ਼ਿਵਾਜੀ ਨਗਰ ਕਿਉਂ ਆਇਆ ਜਾਂਦਾ ਵਾ?
ਯਾਰ ਇਹ ਮੈਨੂੰ ਕੀ ਪਤਾ, ਕਹਿੰਦੇ ਕਨੈਕਸ਼ਨ ਦਿੱਤਾ, ਜਦੋਂ ਇੱਥੇ ਕਨੈਕਸ਼ਨ ਦੇ ਕੇ ਕਈਆਂ ਨਾਲ ਫੋਟੋ ਖਿਚਾਉਂਦੇ ਨੇ, ਉਹਨਾਂ ਦੀ ਨੀਚੇ 200-300 ਉਹਨਾਂ ਦੇ ਜਿਹੜੇ ਵਰਕਰ ਨੇ ਕਮੈਂਟ ਕਰਦੇ ਨੇ, ਕੰਗ੍ਰੈਚੁਲੇਸ਼ਨ ਸਰ, ਤੁਸੀਂ ਪੈਪ ਦਾ ਜੁਆਇੰਟ ਕਰਾਤਾ। ਉਹ ਤੁਹਾਡੇ ਕੰਗ੍ਰੈਚੁਲੇਸ਼ਨ ਸਰ ਦੇ ਕਮੈਂਟ ਤਾਂ ਵਧੀਆ ਸੀਗੇ, ਉਹ ਜਿਹੜਾ ਜੁਆਇੰਟ ਕਰਕੇ ਸਾਰੇ ਮਹੱਲੇ ਦਾ ਬੇੜਾ ਗਰਕ ਕਰਤਾ। ਮੇਰੀ ਵਾਸ਼ਿੰਗ ਮਸ਼ੀਨ ਖਰਾਬ ਹੋ ਗਈ ਹੈ, 8500 ਬਿੱਲ ਬਣਿਆ ਪਿਆ। ਅੱਜ ਮੈਸੇਜ ਆ ਗਿਆ, ਕਹਿੰਦੇ 8500 ਰੁਪਏ ਤੁਹਾਡਾ ਲੱਗਣਾ, ਵਾਸ਼ਿੰਗ ਮਸ਼ੀਨ ਖਰਾਬ ਹੋ ਗਈ। ਆਪਾਂ ਘਰੇ ਨਹੀਂ ਸੀ, ਆਪਾਂ ਕੰਮ ਤੇ ਸੀਗੇ।
ਕੋਈ ਕਿੰਨੇ ਕਿੰਨੇ ਫੁੱਟ ਪਾਣੀ ਖੜ ਜਾਂਦਾ ਹੈ?
ਗਲੀਆਂ ਵਿੱਚ 4 ਫੁੱਟ ਦੇ ਲਗਭਗ ਖੜਦਾ ਹੈ। ਮੇਨ ਕਾਰਨ ਇਹ ਹੈ ਸੀਵਰੇਜ ਜਿਹੜਾ ਨਾਲਾ ਬਣਾਇਆ ਨਾ, ਸਾਰਾ ਗਾਰ ਨਾਲ ਪੂਰਾ ਹੀ ਭਰਿਆ ਪਿਆ, ਪਾਣੀ ਨਿਕਾਸੀ ਬਿਲਕੁਲ ਨਹੀਂ ਹੈ। ਜਿਹੜੇ ਗਲੀਆਂ ਦੇ ਕਨੈਕਸ਼ਨ,
ਬਿਮਾਰੀਆਂ ਵੀ ਕਿੰਨੀਆਂ ਲੱਗਦੀਆਂ ਹੋਣੀਆਂ।
ਗਲੀਆਂ ਦਾ ਜਿਹੜਾ ਕਨੈਕਸ਼ਨ ਹੈ ਨਾ, ਉਹਨਾਂ ਨੇ ਬਜਾਏ ਕਿ ਨਾਲੇ ਹੀ ਕਰਨ ਦੇ ਬਜਾਏ ਸੀਵਰੇਜ ਕਰਤੇ ਹੈ। ਸੀਵਰੇਜ ਕਿੰਨਾ 200-150 ਫੁੱਟ ਦਾ ਪਾਈਪ ਹੈ, ਪਾਣੀ ਖਿੱਚ ਹੀ ਨਹੀਂ ਸਕਦਾ, ਉਹ ਸਾਰਾ ਖੜਨਾ ਹੀ ਖੜਨਾ ਹੈ। ਘਰ ਘਰ 'ਚ ਲੰਘਦਾ ਹੀ ਨਹੀਂ ਕੋਈ ਗਲੀ 'ਚੋਂ। ਦੁਕਾਨਾਂ ਖੁੱਲੀਆਂ ਛੱਡ ਕੇ ਸੌ ਜਾਈਦਾ ਵੀ ਹੁਣ ਕਿਸੇ ਨੇ ਆਉਣਾ ਵੀ ਨਹੀਂ, ਚੋਰ ਨੇ ਵੀ ਨਹੀਂ ਆਉਣਾ ਤੇ ਕਿਸੇ ਨੇ ਵੀ ਬਹਿਣਾ ਵੀ ਨਹੀਂ।
ਸੋ ਬਿਲਕੁਲ ਇਹ ਤਸਵੀਰਾਂ ਨੇ, ਲੋਕ ਮਹੱਲੇ ਵਾਲੇ ਪਰੇਸ਼ਾਨ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਨਾਲਾ ਜਿਹੜਾ ਛੱਤਿਆ ਗਿਆ ਸੀਗਾ, ਲੋਕਾਂ ਦੀ ਸਹੂਲਤਾਂ ਲਈ ਛੱਤਿਆ ਗਿਆ ਸੀ, ਬਾਰਿਸ਼ ਦਾ ਹਾਲੇ ਅੱਧਾ ਘੰਟਾ ਨਹੀਂ ਹੁੰਦਾ ਬਾਰਿਸ਼ ਨੂੰ, 4-4 ਫੁੱਟ ਪਾਣੀ ਖੜ ਜਾਂਦਾ।
ਦੇਖੋ, ਮੈਂ ਇੱਥੇ ਪਿਛਲੇ 40 ਸਾਲ ਤੋਂ ਰਹਿ ਰਿਹਾ, ਪਰ ਇਹ ਪਹਿਲੀ ਵਾਰੀ ਹੈ ਕਿ ਜਦੋਂ ਮੈਨੂੰ ਇੱਥੇ ਕਿਸੇ ਸੜਕ ਦੇ ਰੋਕਣ ਵਾਸਤੇ ਨੂੰ ਆਉਣਾ ਪਿਆ। ਇੰਨਾ ਬੁਰਾ ਹਾਲ ਹੈ, ਤੁਹਾਨੂੰ ਦੱਸ ਨਹੀਂ ਸਕਦੇ।
ਅੱਧਾ ਘੰਟਾ ਮੀਂਹ ਪੈਂਦਾ, ਅੱਧਾ ਘੰਟਾ ਮੀਂਹ ਪੈਂਦਾ, ਸਾਨੂੰ ਸਾਰੇ ਦਿਨ ਵਾਸਤੇ ਕਮਰੇ 'ਚ ਆਪਣੇ ਘਰੇ ਡੱਕ ਕੇ ਬਹਿਣਾ ਪੈ ਜਾਂਦਾ। ਮੈਂ ਤਾਂ ਇਹ ਕਹਿੰਦਾ ਕਿ ਇਹ ਸਰਕਾਰ ਤੇ ਕਾਰਪੋਰੇਸ਼ਨ ਦੀ ਨਲਾਇਕੀ ਹੈ ਜਿਹੜਾ ਇਹ ਸਭ ਕੁਝ ਹੋ ਰਿਹਾ।
ਤੋ ਬਿਲਕੁਲ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਰੋਸ ਪ੍ਰਦਰਸ਼ਨ ਇੰਨਾ ਕੁ ਵੱਧ ਚੁੱਕਾ ਹੈ ਵਾ ਜਿਹੜਾ ਕਿ ਲੋਕ ਜਿਹੜਾ ਕੀ ਹੈ ਲੇਟਾਂ ਤੇ ਮਜਬੂਰ ਹੋ ਗਏ ਨੇ, ਬੈਠਣ ਤੇ ਮਜਬੂਰ ਹੈ, ਸੜਕ ਜਾਮ ਕਰ ਦਿੱਤੀ ਗਈ ਹੈ। ਇਹ ਤਸਵੀਰਾਂ ਨੇ ਬੁੱਢੇ ਨਾਲੇ ਨੂੰ ਲੈ ਕੇ, ਲੋਕਾਂ ਦੇ ਘਰੇ ਪਾਣੀ ਜਿਹੜਾ ਖੜਦਾ ਵਾ ਉਸ ਨੂੰ ਲੈ ਕੇ ਰੋਸ ਪ੍ਰਦਰਸ਼ਨ, ਬੜਾ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। Ludhiana ਦੇ ਸ਼ਿੰਗਾਰ ਦੇ ਕੋਲ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਸਰਕਾਰ ਦੇ ਖਿਲਾਫ ਜਿਹੜਾ ਕੀ ਹੈ ਹਾਏ ਹਾਏ ਦੇ ਨਾਰੇ ਲਾਏ ਜਾ ਰਹੇ, ਕਾਰਪੋਰੇਸ਼ਨ ਦੇ ਖਿਲਾਫ ਨਾਰੇ ਲਾਏ ਜਾ ਰਹੇ ਹੈ। ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਸ਼ਿਵਾਜੀ ਨਗਰ ਦੇ ਮਹੱਲੇ ਵਾਲੇ ਨੇ ਜਿਹੜੇ ਕਿ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰ ਦੇਖ ਸਕਦੇ ਹੋ ਕਿੰਨੀ ਗੰਭੀਰ ਤਸਵੀਰ ਹੈ, ਜਿਹੜਾ ਕੀ ਹੈ ਇੱਕ ਵਿਅਕਤੀ ਜਿਹੜਾ ਕੀ ਹੈ ਰੋਡ ਤੇ ਹੀ ਲੇਟ ਚੁੱਕਾ ਹੋਇਆ ਵਾ। ਤਸਵੀਰ ਦੇਖ ਸਕਦੇ ਹੋ ਤੁਸੀਂ, ਇੱਕ ਸ਼ਿਵਾਜੀ ਨਗਰ ਦੇ ਵਿੱਚ ਜਿਹੜਾ ਕੀ ਹੈ ਲਗਾਤਾਰ ਪਾਣੀ ਖੜਦਾ ਆਉਂਦਾ ਪਿਆ ਵਾ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਕ ਵਿਅਕਤੀ ਜਿਹੜਾ ਕੀ ਹੈ ਰੋਡ ਤੇ ਹੀ ਲੇਟ ਜਾਂਦਾ ਵਾ, ਚੱਕਾ ਜਾਮ ਹੋ ਜਾਂਦਾ ਵਾ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਨਾਲੇ ਦੇ ਨਾਲਾ ਛੱਤਿਆ ਗਿਆ ਪਰ ਲੋਕਾਂ ਨੂੰ ਸਹੂਲਤਾਂ ਨਹੀਂ ਮਿਲੀਆਂ। ਉਹਦੇ ਜਿਹੜਾ ਕਿ ਪਾਣੀ ਜਿਹੜਾ ਕੀ ਹੈ ਪਾਣੀ ਲੋਕਾਂ ਦੇ ਘਰੇ ਵੜ ਜਾਂਦਾ, ਲੱਖਾਂ ਦਾ ਸਮਾਨ ਜਿਹੜਾ ਕੀ ਹੈ ਘਰਾਂ ਦੇ ਲੱਖਾਂ ਦਾ ਸਮਾਨ ਜਿਹੜਾ ਕੀ ਹੈ ਖਰਾਬ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਪਾਣੀ 4-4 ਫੁੱਟ ਘਰਾਂ ਦੇ ਵਿੱਚ ਵੜ ਜਾਂਦਾ ਤੇ ਡੂੰਘਾ ਪਾਣੀ ਜਿਹੜਾ ਕੀ ਹੈ ਪੱਟਾਂ ਤੱਕ ਜਾਂ ਲੱਤਾਂ ਤੱਕ ਪਾਣੀ ਆ ਜਾਂਦਾ ਵਾ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜਾ ਕੀ ਹੈ ਜਾਮ ਲੱਗ ਚੁੱਕਾ ਹੋਇਆ ਵਾ। ਦੇਵੀ ਜੀ, ਲਗਾਤਾਰ ਮਾਮਲਾ ਭਖਿਆ ਹੈ ਇਸ ਨਾਲੇ ਨੂੰ ਲੈ ਕੇ, ਬਰਸਾਤਾਂ ਦਾ ਪਾਣੀ ਲਗਾਤਾਰ ਘਰਾਂ 'ਚ ਵੜ ਜਾਂਦਾ, ਲੱਖਾਂ ਸਮਾਨ ਮੌਤਾਂ ਹੋ ਰਹੀਆਂ ਨੇ, ਲੱਖਾਂ ਸਮਾਨ ਖਰਾਬ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਦੇਖੋ, ਇਸ ਏਰੀਏ ਦੇ, ਸ਼ਿਵਾਜੀ ਨਗਰ ਦੇ ਏਰੀਏ ਦੇ ਲੋਕ ਪਿਛਲੇ 2-3 ਸਾਲ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਨੇ ਔਰ ਰੋਜ਼ ਆਪਣੇ ਘਰਾਂ ਤੋਂ ਬਾਹਰ ਆ ਕੇ ਐਮਐਲਏ ਸਾਹਿਬ ਨੂੰ, ਕਾਰਪੋਰੇਸ਼ਨ ਦੇ ਵਿੱਚ ਕਮਿਸ਼ਨਰ ਸਾਹਿਬ ਨੂੰ ਬਾਰ-ਬਾਰ ਕਹਿ ਰਹੇ ਨੇ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈ। ਜਦੋਂ ਥੋੜਾ ਜਿਹਾ ਵੀ ਬਰਸਾਤ ਹੁੰਦੀ, ਸਾਡੇ ਘਰਾਂ 'ਚ ਪਾਣੀ ਵੜ ਜਾਂਦਾ ਹੈ, ਪਰ ਨਾ ਕੋਈ ਐਮਐਲਏ ਧਿਆਨ ਦੇ ਰਿਹਾ ਹੈ, ਨਾ ਕਾਰਪੋਰੇਸ਼ਨ ਵਾਲੇ ਧਿਆਨ ਦੇ ਰਹੇ ਨੇ। ਔਰ ਅੱਜ ਇਸ ਏਰੀਏ ਦੇ ਵਿੱਚ ਲੋਕਾਂ ਦਾ ਕਰੋੜਾਂ ਰੁਪਏ ਦੇ ਨੁਕਸਾਨ ਹੋ ਚੁੱਕੇ ਨੇ। ਰੁਪਈਏ ਦੇ ਨਾਲ ਨੁਕਸਾਨ ਹੋ ਰਿਹਾ ਹੈ, ਕੋਈ ਗੱਲ ਨਹੀਂ, ਲੋਕੀ ਬਰਦਾਸ਼ਤ ਕਰ ਲੈਣਗੇ, ਪਰ ਅੱਜ ਦੀ ਡੇਟ ਦੇ ਵਿੱਚ ਲੋਕਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਈ ਤੋਂ ਆਵਾਜ਼ਾਰ ਹੋ ਰਹੇ ਨੇ, ਬਿਮਾਰੀਆਂ ਲੱਗ ਰਹੀਆਂ ਨੇ।
ਇੱਕ ਲੇਡੀਜ਼ ਦੀ ਡੈਥ ਹੋਈ ਹੈ ਕਰੰਟ ਲੱਗਣ ਦੇ ਨਾਲ,
ਔਰ ਇਹ ਪਿੱਛੇ ਜੇ ਕਰੰਟ ਲੱਗਣ ਦੇ ਨਾਲ ਇੱਕ ਲੇਡੀਜ਼ ਦੀ ਡੈਥ ਹੋ ਗਈ। ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋ ਸਕਦੀ।
ਪਾਣੀ ਦੇ ਵਿੱਚ ਖੜੇ ਪਾਣੀ 'ਚ ਜਾ ਰਹੀ ਸੀਗੀ ਉਹ।
ਮੈਂ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਜਾਂ ਤੇ ਇਸ ਚੀਜ਼ ਦਾ ਹੱਲ ਕਰ ਦਿਓ। ਦੇਖੋ, ਇੱਕ ਛੋਟੇ ਜਿਹੇ ਅੱਧਾ ਘੰਟਾ ਬਰਸਾਤ ਆਉਂਦੀ ਤੇ 2-2 ਫੁੱਟ ਲੋਕਾਂ ਦੇ ਘਰ ਪਾਣੀ ਜਾਂਦਾ ਹੈ, 4-4 ਫੁੱਟ ਪਾਣੀ ਘਰ ਜਾਂਦਾ ਹੈ।
4-4 ਫੁੱਟ ਪਾਣੀ ਜੀ, 4 ਫੁੱਟ। ਪਰਸੋਂ 4 ਫੁੱਟ ਪਾਣੀ ਸੀ।
ਲੋਕਾਂ ਦੇ ਕਰੋੜਾਂ ਰੁਪਏ ਦੇ ਨੁਕਸਾਨ ਹੋ ਚੁੱਕੇ ਨੇ ਔਰ ਭਗਵੰਤ ਮਾਨ ਸਰਕਾਰ ਜਿਹੜੀ ਇਹ ਡਿਵੈਲਪਮੈਂਟ ਦੀ ਗੱਲਾਂ ਕਰਦੀ ਏ, ਲੋਕੀ ਜਿਹੜੇ ਇੱਥੋਂ ਦੇ ਨੇ, ਐਮਐਲਏ ਸਾਹਿਬ ਨੇ, ਉਹ ਡਿਵੈਲਪਮੈਂਟ ਦੀ ਗੱਲ ਕਰਦੇ ਨੇ। ਮੈਂ ਕਹਿੰਦਾ ਗੋਗੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਜਦੋਂ ਉਹਨੇ ਦੇਖਿਆ ਕਿ ਮੇਰੇ ਏਰੀਆ ਦਾ ਵਿਕਾਸ ਨਹੀਂ ਹੋ ਰਿਹਾ ਔਰ ਉਹਨੇ ਜਿਹੜੇ ਆਪਣੇ ਪੱਥਰ ਲਗਾਏ ਹੋਏ ਸੀ ਆਪਣੇ ਆਪ ਹੀ ਤੋੜਤੇ। ਤੇ ਮੈਂ ਇੱਥੋਂ ਲੋਕਲ ਹਲਕਾ ਸੈਂਟਰ ਦੇ ਐਮਐਲਏ ਨੂੰ ਵੀ ਕਹਿੰਦਾ, ਆ ਇੱਥੇ ਆ ਕੇ ਜਿਹੜੇ ਜਿਹੜੇ ਤੁਸੀਂ ਆਪਣੇ ਬਣਾ ਕੇ ਗਏ ਹੋਏ ਹੋ, ਬੋਰਡ ਲਗਾ ਕੇ ਗਏ ਹੋ ਵੱਡੇ ਵੱਡੇ, ਐਡਾਂ ਤੋਂ ਉਦਘਾਟਨ ਕਰਕੇ ਗਏ ਹੋ, ਉਹਨਾਂ ਨੂੰ ਤੁਸੀਂ ਵੀ ਤੋੜ ਦਿਓ ਆ ਕੇ, ਕਮ ਸੇ ਕਮ ਲੋਕਾਂ ਦਾ ਸਾਥ ਦਿਓ।
ਉਦਘਾਟਨ ਸਮਾਂ
ਕੁਛ ਤੇ ਆਪਣੀ ਜ਼ਮੀਰ ਆਪਣੀ ਜਗਾਓ।
ਇਹ ਆਮ ਆਦਮੀ ਸਰਕਾਰ ਹੈ।
ਜਿਸ ਤਰੀਕੇ ਦੇ ਨਾਲ ਗੋਗੀ ਨੇ, ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਨੇ ਆਪਣੀ ਜ਼ਮੀਰ ਜਗਾਈ ਏ, ਆਓ ਤੁਸੀਂ ਵੀ ਜ਼ਮੀਰ ਜਗਾਓ ਔਰ ਲੋਕਾਂ ਦੇ ਵਿੱਚ ਖੜੇ ਆ ਕੇ ਲੋਕਾਂ ਦੀ ਜਾਨ ਨੂੰ ਬਚਾਓ।
ਸਵੇਰ ਦੇ ਐਮਐਲਏ ਦੇ ਫੋਨ ਟਰਾਈ ਕਰ ਰਹੇ ਆ, ਕੋਈ ਐਮਐਲਏ ਦਾ ਫੋਨ ਨਹੀਂ ਮਿਲਿਆ। ਸਾਰੇ ਫੋਨ ਐਮਐਲਏ ਦੇ ਬੰਦ ਬੰਦ ਸੀਗੇ। ਅਸੀਂ ਸਾਰੇ ਮਹੱਲੇ ਵਾਲੇ ਨੇ ਕੋਸ਼ਿਸ਼ ਕੀਤੀ ਵੀ ਚਲੋ ਐਮਐਲਏ ਨਾਲ ਗੱਲ ਹੋ ਜਾਵੇ, ਸਾਨੂੰ ਧਰਨਾ ਨਾ ਲਾਉਣਾ ਪਵੇ, ਇਹ ਸਾਨੂੰ ਮਜਬੂਰ ਨਾ ਹੋਣਾ ਪਵੇ, ਪਰ ਐਮਐਲਏ ਦੇ ਸਾਰੇ ਫੋਨ A to Z ਬੰਦ ਨੇ। ਇਹ ਬੜੀ ਸ਼ਰਮ ਦਾ ਗੱਲ ਹੈ, ਜਿਹਨੂੰ ਅਸੀਂ ਲੋਕਾਂ ਨੇ ਵੋਟਾਂ ਪਾ ਕੇ ਵਿਧਾਨ ਸਭਾ ਭੇਜਿਆ, ਅੱਜ ਉਹ ਸਾਡੀ ਆਵਾਜ਼ ਸਾਨੂੰ ਮਿਲਣ ਨੂੰ ਵੀ ਤਿਆਰ ਨਹੀਂ ਹੈ, ਸਾਡੇ ਦੁੱਖ ਤਕਲੀਫ ਸੁਣਨ ਨੂੰ ਤਿਆਰ ਨਹੀਂ ਹੈ, ਸਾਡੇ ਬੱਚਿਆਂ ਦੀ ਹਾਲਤ ਦੇਖਣ ਨੂੰ ਤਿਆਰ ਨਹੀਂ ਹੈ। ਐਸੇ ਐਮਐਲਏ ਨੂੰ ਮੈਂ ਕਹਿੰਦਾ ਸ਼ੇਮ ਐਸੇ ਐਮਐਲਏ ਨੂੰ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਗੱਲਬਾਤ ਕਰਨ ਜਾ ਰਹੇ ਹਾਂ ਮਹੱਲੇ ਵਾਲਿਆਂ ਨਾਲ। ਭਾਈ, ਕੀ ਕਾਰਨ ਕੀ ਇੱਥੇ ਬੈਠੇ ਰੋਸ ਪ੍ਰਦਰਸ਼ਨ ਹੋ ਰਿਹਾ?
ਪਾਣੀ ਦਾ ਹੱਲ ਕਰੋ। ਸਾਡੇ ਮਹੱਲੇ ਦਾ ਜਿਹੜਾ ਨਿਊ ਸ਼ਿਵਾਜੀ ਨਗਰ ਦੇ ਅਸੀਂ ਸਾਰੇ ਨਿਵਾਸੀ ਅੱਜ ਇਕੱਠੇ ਹੋਏ ਹਾਂ। ਜਿਹੜਾ ਬਰਸਾਤੀ ਪਾਣੀ ਹੈ, ਇਹਦੀ ਕੋਈ ਨਿਕਾਸੀ ਨਹੀਂ ਹੈ। ਸਾਰੇ ਲੋਕਾਂ ਦੇ ਘਰਾਂ ਦੇ ਅੰਦਰ 4-4, 5-5 ਫੁੱਟ ਪਾਣੀ ਜਦੋਂ ਬਰਸਾਤ ਪੈਂਦੀ ਹੈ ਵੜ ਜਾਂਦਾ ਹੈ। ਸਾਰੇ ਲੋਕਾਂ ਦੇ ਸਮਾਨ, ਅਸੀਂ ਮੀਡੀਅਮ ਪਰਿਵਾਰ ਇੱਥੇ ਰਹਿੰਦੇ ਹਾਂ ਸਾਰੇ ਜੀ। ਪਰਸੋਂ ਦੀ ਬਾਰਿਸ਼ ਜਦੋਂ ਪਈ ਹੈ, ਸਾਡਾ ਸਾਰਾ ਘਰ ਦਾ ਸਮਾਨ ਸਾਡਾ ਖਰਾਬ ਹੋ ਗਿਆ, ਸਾਡਾ ਫਰਿੱਜ ਸੜ ਗਿਆ, ਸਾਰਾ ਕੁਝ ਸਮਾਨ, ਬੈੱਡ ਸਾਰਿਆਂ ਦੇ ਸਾਡਾ ਪਾਣੀ ਅੰਦਰ, ਗੰਦਾ ਪਾਣੀ, ਜਿਹਦੇ ਨਾਲ ਬਿਮਾਰੀ, ਸਾਡੇ ਪਰਿਵਾਰ ਦੇ ਸਾਰੇ ਜੀ ਉਸ ਤੋਂ ਬਾਅਦ ਬਿਮਾਰ ਪਏ ਨੇ। ਅਸੀਂ ਇਸ ਸਰਕਾਰ ਨੂੰ ਕੀ ਕਹੀਏ, ਇੰਨੀ ਨਿਕੰਮੀ ਸਰਕਾਰ ਅੱਜ ਤੱਕ ਪੰਜਾਬ ਦੇ ਵਿੱਚ ਨਹੀਂ ਆਈ ਜਿਹੜੀ ਨਿਕੰਮੀ ਸਰਕਾਰ ਇਸ ਟਾਈਮ ਬਣੀ ਹੋਈ ਹੈ। ਕਿਉਂਕਿ ਐਮਐਲਏ ਨੂੰ ਅਸੀਂ ਹੁਣ 1 ਘੰਟਾ ਪਹਿਲੇ ਐਮਐਲਏ ਦੇ ਸਾਰੇ ਨੰਬਰ ਟਰਾਈ ਕੀਤੇ, ਕੋਈ ਨੰਬਰ ਐਮਐਲਏ ਦਾ ਨਹੀਂ ਖੁੱਲਾ ਸੀਗਾ, ਸਾਰੇ ਨੰਬਰ ਬੰਦ ਆ ਰਹੇ ਸੀਗੇ। ਤੇ ਅੱਜ ਐਮਐਲਏ ਅਸੀਂ ਚੁਣ ਕੇ ਭੇਜੇ, ਅਸੀਂ ਵੋਟਾਂ ਪਾਈਆਂ, ਅਸੀਂ ਅੱਜ ਪਛਤਾ, ਸਾਰੇ ਮੁਹੱਲਾ ਨਿਵਾਸੀ, ਸਾਰੇ ਇਲਾਕਾ ਨਿਵਾਸੀ ਅੱਜ ਇਕੱਠੇ ਹੋ ਕੇ ਅਸੀਂ ਪਰੇਸ਼ਾਨ ਆ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸਾਡਾ ਮੁਹੱਲਾ ਡੁੱਬ ਜਾਂਦਾ ਜਦੋਂ ਵੀ ਪਾਣੀ ਆਉਂਦਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ, ਇਸ ਚੇਤਾਵਨੀ ਦਿੰਦਾ ਆਪਣੇ ਆਪਣੇ ਮੁਹੱਲਾ ਨਿਵਾਸੀਆਂ ਦੀ ਤਰਫੋਂ ਕਿ ਅਗਰ ਸਾਡੇ ਇਲਾਕੇ ਦਾ ਇਹ ਪਾਣੀ ਦੀ ਨਿਕਾਸੀ ਨਾ ਹੋਈ ਤੇ ਅਸੀਂ ਕਿਸੇ ਵੀ ਐਜੀਟੇਸ਼ਨ ਕਰਨ ਲਈ ਅਸੀਂ ਮਜਬੂਰ ਹੋਵਾਂਗੇ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ। ਤੇ ਉਸ ਤੋਂ ਬਾਅਦ ਅਸੀਂ ਅਗਰ ਇਹ ਸਾਡਾ ਹੱਲ ਨਹੀਂ, ਫਿਰ ਵੀ ਹੱਲ ਨਹੀਂ ਹੁੰਦਾ, ਤੇ ਮੈਂ ਖੁਦ ਆਪਣੇ ਮੁਹੱਲੇ ਦੇ ਪਿੱਛੇ ਮੈਂ ਆਤਮਦਾਹ ਕਰਨ ਲਈ ਮੈਂ ਡੀਸੀ ਦਫ਼ਤਰ ਦੇ ਬਾਹਰ ਜਾਊਂਗਾ ਜੀ।
ਨਹੀਂ, ਨਾਲਾ ਜਦੋਂ ਬਣਾਇਆ ਗਿਆ ਸੀਗਾ ਉਦੋਂ ਦੇਖਿਆ ਨਹੀਂ ਗਿਆ ਇਹ ਸਭ ਕੁਝ ਪਾਈਪ?
ਹਾਂਜੀ, ਉਦੋਂ ਜਦੋਂ ਇਹ ਨਾਲਾ ਬਣਾ ਰਹੇ ਸੀਗੇ, ਅਸੀਂ ਮੌਜੂਦਾ ਐਮਐਲਏ ਨੂੰ ਵੀ ਅੱਧਾ ਅੱਧਾ ਨਾਲਾ ਉਦੋਂ ਬਣਿਆ ਸੀ ਜਦੋਂ ਮੌਜੂਦਾ ਐਮਐਲਏ ਡਾਵਰ ਸੀ ਜੀ। ਉਸ ਤੋਂ ਬਾਅਦ ਜਦੋਂ ਪੱਪੀ ਸ਼ਾਹਪੁਰੀ ਐਮਐਲਏ ਬਣੇ ਆ, ਹੁਣ ਪੱਪੀ ਸ਼ਾਹਪੁਰੀ ਜੀ ਅੱਜ ਤੋਂ 10-15 ਦਿਨ ਪਹਿਲੇ ਸਾਡੇ ਮਹੱਲੇ 'ਚ ਆਏ ਸੀ, ਕਹਿ ਰਹੇ ਸੀਗੇ ਕਿ ਇਹਦੇ 'ਚ ਮੈਂ ਤਾਂ ਕੁਝ ਨਹੀਂ ਕਰ ਸਕਦਾ, ਇਹ ਤਾਂ ਪੁਰਾਣਾ ਐਮਐਲਏ ਡਾਵਰ ਬਣਾ ਕੇ ਗਿਆ ਜੀ, ਉਹਨੂੰ ਜਾ ਕੇ ਪੁੱਛੋ।
ਨਹੀਂ, ਕੰਟੈਕਟ ਆਦਾ ਉਹਨਾਂ ਨੇ ਦਿੱਤਾ ਸੀ ਨਾ।
ਹਾਂ, ਤਾਂ ਲੇਕਿਨ ਅੱਜ ਉਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈ, ਜਿਸ ਕਰਕੇ ਸਾਰਾ ਮਹੱਲਾ ਅਸੀਂ ਅੱਜ ਮਜਬੂਰ ਹੋ ਕੇ ਅਸੀਂ ਅੱਜ ਰੋਡ ਤੇ ਬੈਠੇ ਹਾਂ। ਇਹ ਸਰਕਾਰ ਦੀ ਨਾਕਾਮੀ ਹੈ ਕਿ ਇੰਨੇ ਲੋਕ ਪਰੇਸ਼ਾਨ ਹੋ ਕੇ ਸਾਰੇ ਕੰਮਕਾਰ ਕਰਨ ਵਾਲੇ ਬੰਦਿਆਂ ਨੂੰ ਅੱਜ ਤੁਸੀਂ ਵਿਹਲਾ ਕਰ ਦਿੱਤਾ ਹੈ ਔਰ ਸਾਡੇ ਮੁਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਇਸ ਗੰਦੇ ਪਾਣੀ ਦੇ ਨਾਲ ਕਰਕੇ ਬਿਮਾਰ ਪਏ ਨੇ, ਜਿਹਦੇ ਅਗਰ ਕੋਈ ਨੁਕਸਾਨ ਹੁੰਦਾ ਤਾਂ ਸਾਰੀ ਜ਼ਿੰਮੇਵਾਰੀ ਇਹ ਪ੍ਰਸ਼ਾਸਨ ਦੀ ਹੋਏਗੀ, ਸਰਕਾਰ ਦੀ ਹੋਏਗੀ। ਮੈਂ ਅਗਰ ਇਹ 10 ਦਿਨ ਦੇ ਵਿੱਚ ਵਿੱਚ ਅਗਰ ਇਸ ਦਾ ਕੋਈ ਹੱਲ ਨਹੀਂ ਹੁੰਦਾ ਤੇ ਮੈਂ ਡੀਸੀ ਦਫ਼ਤਰ ਦੇ ਬਾਹਰ ਜਾ ਕੇ ਮੈਂ ਆਤਮਦਾਹ ਕਰਾਂਗਾ ਜੀ।
ਸਿਮੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਮਹੱਲੇ ਵਾਲੇ ਅੱਜ ਸੜਕਾਂ ਤੇ ਉਤਰ ਆਏ ਨੇ ਇੱਕ ਗੰਦੇ ਨਾਲੇ ਦੇ ਕਰਕੇ ਕਿ ਪਾਣੀ ਤੋਂ ਲੋਕ ਬੜੇ ਪਰੇਸ਼ਾਨ ਨੇ, ਬਰਸਾਤਾਂ ਦਾ ਪਾਣੀ ਲਗਾਤਾਰ ਅੰਦਰ ਵੜ ਜਾਂਦਾ, ਸਮਾਨ ਲੱਖਾਂ ਸਮਾਨ ਸੜ ਜਾਂਦਾ ਵਾ।
ਦੇਖੋ ਜੀ, ਅਸੀਂ ਬੜੇ ਅੱਜ ਨਮੋਸ਼ ਹਾਂ ਕਿ ਅੱਜ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ ਹੈ। ਉਹਦਾ ਕਾਰਨ ਅੱਜ ਇਹ ਪ੍ਰਸ਼ਾਸਨ ਹੈ। ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਹੋਇਆ। ਅੱਜ ਤੋਂ ਮਹੀਨਾ ਪਹਿਲਾਂ ਮੈਂ ਧਰਨਾ ਲਾਇਆ ਸੀ, ਇਹੀ ਸੜਕ ਬੰਦ ਕੀਤੀ ਸੀ। ਉਦੋਂ ਇੱਕ ਜਨਾਨੀ ਮਰ ਗਈ ਕਰੰਟ ਲੱਗਣ ਨਾਲ, ਬਰਸਾਤ ਦੇ ਪਾਣੀ ਨਾਲ। ਮੋਟਰਾਂ ਲੋਕੀ ਡਿਵੈਲਪਮੈਂਟ ਕਰਦੇ ਆ, ਇਹ ਡਿਮੋਸ਼ਨ ਕਰ ਰਹੇ ਆ। ਪ੍ਰਮੋਸ਼ਨ ਤਾਂ ਕੀ ਕਰਨੀ, ਇਹਨਾਂ ਨੇ ਡਿਮੋਸ਼ਨ ਕਰਤੀ ਹੈ। ਜੇ ਇੱਥੇ ਡਿਸਪੋਜ਼ਲ ਆਉਂਦੀ, ਮੋਟਰ ਹੈ ਨਹੀਂ। ਜੇ ਮੋਟਰ ਹੈਗੀ ਫਿਰ ਜਨਰੇਟਰ ਹੈ ਨਹੀਂ। ਜੇ ਜਨਰੇਟਰ ਹੈਗਾ ਤੇ ਡੀਜ਼ਲ ਹੈ ਨਹੀਂ। ਜੇ ਟਰਾਂਸਫਾਰਮਰ ਹੈਗਾ ਤੇ ਲੋਡ ਨਹੀਂ ਚੱਕਦਾ। ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਇਹਨਾਂ ਦੇ ਅੱਖਾਂ ਤੇ ਪੱਟੀ ਬੰਨ੍ਹ ਲਈ ਹੋਈ ਹੈ। ਇੱਥੇ ਸਿਰਫ ਰੋਲਾ ਪਾ ਦਿੰਦੇ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਉਹ ਜ਼ਮੀਨੀ ਪੱਧਰ ਤੇ ਆ ਕੇ ਤਾਂ ਵੇਖੋ, ਆ ਸਾਰੇ ਲੋਕ ਦੱਸ ਰਹੇ ਕੀ ਕੀਤਾ ਵਾ। ਪਾਣੀ ਮਹੱਲੇ 'ਚ ਲੋਕਾਂ ਦੇ ਘਰਾਂ 'ਚ ਵੜਦਾ ਹੈ, ਕਿਸੇ ਦਾ ਬੈੱਡ, ਕਿਸੇ ਦਾ ਫਰਨੀਚਰ, ਕਿਸੇ ਦਾ ਜਾਨੀ ਨੁਕਸਾਨ।
ਕਮਿਸ਼ਨਰ ਸੰਦੀਪ ਰਿਸ਼ੀ ਜੀ ਨਾਲ ਗੱਲਬਾਤ ਕਰਦੇ ਹਾਂ, ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
Person you're calling
phone ਜਿਹੜਾ ਨਹੀਂ ਚੱਕਿਆ, ਇੱਕ ਵਾਰੀ ਹੋਰ ਟਰਾਈ ਕਰਦੇ ਹਾਂ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਨਮਸਕਾਰ ਸਰ। ਸਰ, ਯੁਵਮ ਬੇਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ।
ਸਰ, ਇੱਥੇ ਸ਼ਿਵਾਜੀ ਨਗਰ ਦੇ ਵਿੱਚ ਲੋਕਾਂ ਦੇ ਵਿੱਚ ਰੋਸ ਹੈ, ਪ੍ਰਦਰਸ਼ਨ ਹੋ ਰਿਹਾ ਕਿ ਬਾਰਿਸ਼ ਦਾ ਪਾਣੀ ਉਹਨਾਂ ਦੇ ਘਰੇ ਵੜ ਜਾਂਦਾ, ਲੱਖਾਂ ਸਮਾਨ ਇੱਥੇ ਜਿਹੜਾ ਕੀ ਹੈ ਖਰਾਬ ਹੋ ਜਾਂਦਾ ਸਾਡਾ।
ਸਰ, ਉਹਨਾਂ ਦੀ ਇਹ ਕਹਿਣਾ ਕਿ ਨਾਲੇ ਦੇ ਵਿੱਚ ਜਿਹੜਾ ਕਿ ਪਾਣੀ ਜਾਂਦਾ ਨਹੀਂ ਤੇ ਨਾਲੇ ਦਾ ਪਾਣੀ ਖੜ ਜਾਂਦਾ ਸਾਡਾ ਆ ਕੇ ਬਾਹਰ।
ਨਾਲਾ ਨਾਲਾ ਉੱਚਾ ਹੈਗਾ, ਨਾਲਾ ਉੱਚਾ, ਗਲੀਆਂ ਨੀਵੀਆਂ ਹੈਗੀਆਂ, ਉਹ ਗਲੀਆਂ ਉੱਚੀਆਂ ਕਰਨੀਆਂ ਪੈਣੀਆਂ।
ਹਾਂਜੀ ਹਾਂਜੀ ਹਾਂਜੀ
ਉਹ ਗਲੀਆਂ ਉੱਚੀਆਂ ਕਰਨੀਆਂ ਪੈਣੀਆਂ। ਉਹ ਗਲੀਆਂ ਦੇ ਵਿੱਚ ਜਿਹੜਾ ਪਾਣੀ ਹੈ, ਜਿਹੜਾ ਸੀਵਰ ਉਹ ਤੇ ਕਨੈਕਟਡ ਹੈਗਾ, ਲੇਕਿਨ ਜਿਹੜਾ ਦੂਸਰਾ ਨਾਰਮਲ ਪਾਣੀ, ਜਦੋਂ ਮੀਂਹ ਦਾ ਪਾਣੀ ਆਉਂਦਾ ਨਾ, ਉਹ ਪਾਣੀ ਨੂੰ ਫਲੋ ਨਹੀਂ ਮਿਲਦਾ। ਉਹ ਠੀਕ ਕਰਕੇ ਕਰਨਗੇ। ਤੇ ਉਹ ਬੰਦੇ ਅਫਸਰ ਕੱਲ ਦੋਵੇਂ, ਕੱਲ ਸੀਵਰੇਜ ਵਾਲੇ ਵੀ ਮਿਲ ਗਏ ਸੀ, ਦੂਸਰੇ ਵੀ ਮਿਲ ਗਏ ਆ, ਆਪਣਾ D&R ਵਾਲੇ ਵੀ, ਉਹਦਾ ਹੱਲ ਕਰ ਰਹੇ ਆ।
ਹਾਂਜੀ। ਸਰ, ਕਹਿੰਦੇ ਕਿ 6-6 ਘੰਟੇ ਪਾਣੀ ਖੜਾ ਰਹਿੰਦਾ ਪਰ ਸੀਵਰੇਜ ਨਹੀਂ ਖੁੱਲ੍ਹੇ।
ਮੈਨੂੰ ਪਤਾ ਜੀ, ਮੈਨੂੰ ਪਤਾ, ਗਲੀਆਂ ਨੀਵੀਆਂ ਬਹੁਤ ਹੈਗੀਆਂ, ਨਾਲੇ ਤੋਂ ਬਹੁਤ ਨੀਵੀਆਂ।
ਅੱਛਾ ਜੀ।
ਹਾਂ, ਤੇ ਉਹ ਉਸੇ ਦੇ ਹੱਲ ਕਰ ਰਹੇ ਆ, ਅਫਸਰ ਕਰ ਰਹੇ ਆ। ਹੋ ਜਾਏਗਾ, 2-3 ਦਿਨ ਚ ਰਿਜ਼ੋਲਵ ਹੋ ਜਾਏਗਾ।
ਸਰ, ਕਿੰਨਾ ਕੁ ਸਮਾਂ ਲੱਗ ਜਾਏਗਾ ਇਹਨਾਂ ਨੂੰ ਕਲੀਅਰ ਕਰਦੇ ਨੂੰ?
ਮੈਂ ਕਿਹਾ ਜੀ, 2-3 ਦਿਨਾਂ ਚ ਉਹਨਾਂ ਨੂੰ ਇੰਸਟਰਕਸ਼ਨ ਦਿੱਤੀ, 2-3 ਦਿਨਾਂ ਚ ਰਿਜ਼ੋਲਵ ਕਰੋ।
ਸਰ ਕਹਿੰਦੇ ਕਿ ਅਫਸਰ ਜਿਹੜੇ ਆਉਂਦੇ ਨੇ, ਉਸ ਤੋਂ ਬਾਅਦ ਮੂੰਹ ਦਿਖਾਈ ਕਰਕੇ ਚੱਲ ਜਾਂਦੇ ਨੇ।
ਮੈਂ ਕਿਹਾ ਜੀ ਕੀਤਾ, ਹੁਣ ਮੈਨੂੰ ਫੋਟੋਆਂ ਭੇਜੀਆਂ ਕਿਸੇ ਨੇ, ਤੇ ਕੰਮ ਹੀ ਸ਼ੁਰੂ ਹੋਇਆ।
ਹਾਂਜੀ।
ਹਾਂ।
ਸਰ, ਕੰਮ ਕੀਤਾ ਜਾਏਗਾ ਪੂਰਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸਰ। ਸੋ ਬਿਲਕੁਲ ਇਹ ਤਸਵੀਰਾਂ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੰਮ ਜਿਹੜਾ ਕੀ ਹੈ ਕੀਤਾ ਜਾਏਗਾ, 2-3 ਦਿਨਾਂ ਤੋਂ ਕੀਤਾ ਜਾਏਗਾ। ਪਰ ਗੱਲ ਇਹ ਉੱਠ ਰਹੀ ਹੈ, ਇੱਥੇ ਉੱਠਦੀ ਹੈ ਕਿ 2-3 ਦਿਨਾਂ ਤੋਂ ਕਿਉਂ ਕੀਤਾ ਜਾਏਗਾ, ਅੱਜ ਕਿਉਂ ਨਹੀਂ, ਕੱਲ ਕਿਉਂ ਨਹੀਂ ਕੀਤਾ ਜਾਏਗਾ? ਗੱਲ ਸਵਾਲ, ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ, ਕਿਉਂਕਿ ਮਹੱਲੇ ਦੁਆਰੇ ਤੁਸੀਂ ਦੇਖ ਸਕਦੇ ਹੋ ਕਿ ਰੋਸ ਪ੍ਰਦਰਸ਼ਨ ਕਰ ਹਾਲੀ ਗੁੱਸੇ 'ਚ ਨੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਇੱਥੇ ਨਾਲਾ ਵੀ ਜਿਹੜਾ ਕੀ ਹੈ ਜਾਮ ਕਰ ਦਿੱਤਾ ਹੋਇਆ ਵਾ। ਘੰਟਾ ਬਰਸਾਤ ਆਂਦੀ ਨਹੀਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਕੀ ਹੈ ਵੜ ਜਾਂਦਾ ਵਾ। 6-6 ਘੰਟੇ ਪਾਣੀ ਨਹੀਂ ਨਿਕਲਦਾ, ਇਹ ਮਹੱਲੇ ਵਾਲਿਆਂ ਦਾ ਕਹਿਣਾ ਵਾ। ਲੋਕ ਤੰਗ ਪਰੇਸ਼ਾਨ ਨੇ। ਸ਼ਿਵਾਜੀ ਨਗਰ ਦੇ ਵਿੱਚ ਇਹ ਗੱਲ, ਸ਼ਿਵਾਜੀ ਨਗਰ ਹੈ ਦੇ ਵਿੱਚ ਪਾਣੀ ਜਿਹੜਾ ਕੀ ਹੈ ਵੜ ਜਾਂਦਾ ਵਾ। ਹਾਲਾਂਕਿ ਜਿਹੜਾ ਨਾਲਾ ਕੀ ਹੈ ਉਹ ਉੱਚਾ ਬਣਾਇਆ ਗਿਆ, ਉੱਚਾ ਕਾਰਨ ਕਰਕੇ ਉਹਨਾਂ ਦੇ ਘਰਾਂ ਵਿੱਚ ਪਾਣੀ ਵੜ ਜਾਂਦਾ ਹੈ। ਕੀ ਹੈ, ਤੁਹਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।